ਗੁਰੂ ਵਾਲਾ ਧੜਾ ਮੈਂ ਗਿਆ ਸੀ। ਗੁਰੂ ਵਾਲਾ ਧੜਾ ਕਿੱਥੇ ਹੈ? Guru ਦਾ ਕੰਮ ਕੀ ਹੈ? Gurmat ਦਾ ਡੰਕਾ, Gurmat ਦਾ ਡੰਕਾ ਵਜਾਉਣਾ ਸਾਰੇ ਵਿਸ਼ਵ 'ਚ, Gurmat ਨੂੰ ਮਨਾਉਣਾ, ਸਾਰਿਆਂ ਨੂੰ ਸਮਝਾਉਣਾ। Gurmat ਸਾਰੀਆਂ ਮੱਤਾਂ ਨੂੰ ਹਰਾਉਂਦੀ ਹੈ ਚਰਚਾ 'ਚ, ਗਿਆਨ ਚਰਚਾ 'ਚ। ਤੇਰੀ ਮੱਤ ਗਲਤ ਹੈ, ਤੂੰ ਚਾਹੇ ਇਹਨੂੰ ਰੱਖ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਤੇਰੀ ਜਿਹੜੀ ਮੱਤ ਹੈ ਤੈਨੂੰ ਡੁਬੋਊਗੀ, ਇਹ ਉਹਨੂੰ ਸਮਝਾ ਦੇਣਾ। ਇਹ ਡੁੱਬਣ ਵਾਲੇ ਰਸਤੇ ਤੁਰਿਆ ਜਾਂਦਾ ਤੂੰ, ਤੁਰਿਆ ਜਾ, ਤੇਰੀ ਮਰਜ਼ੀ ਹੈ, ਸਾਨੂੰ ਕੋਈ ਨਹੀਂ। ਅਸੀਂ ਤੈਨੂੰ ਕਹਿ ਦਿੱਤਾ। ਮੈਂ ਕੋਈ 15 ਸਾਲ ਪਹਿਲਾਂ ਇਹਨਾਂ ਨੂੰ ਕਿਹਾ ਸੀ 2009 ਦੇ ਵਿੱਚ, ਸਾਲ ਖੰਨੀ 15 ਹੋ ਗਿਆ, 14 ਹੋ ਗਿਆ, ਪਾਉਣ ਲੱਗਿਆ ਜਦ ਇੰਟਰਨੈਟ ਤੇ, ਵੀ ਲਓ ਪਿਆਰਿਓ, ਬਿੱਲੀ ਥੈਲੇ ਤੇ ਬਾਹਰ ਆਉਣ ਲੱਗੀ ਹੈ, ਜੇ ਮੰਨੋਗੇ ਤਾਂ ਵੀ ਮਰ ਗਏ, ਨਾ ਮੰਨੋਗੇ ਤਾਂ ਵੀ ਮਰ ਗਏ। ਮਰ ਗਏ ਤਾਂ ਮੇਰਾ ਮਤਲਬ ਕਹਿਣ ਦਾ ਸੀ, ਜੇ ਮੰਨੋਗੇ ਤਾਂ ਵੀ ਤੁਹਾਡੀ ਚੌਧਰ ਗਈ, ਨਾ ਮੰਨੋਗੇ ਤਾਂ ਵੀ ਚੌਧਰ ਗਈ। ਪਬਲਿਕ ਪੁੱਛੂ ਵੀ ਕੱਲ੍ਹ ਆ ਗਏ ਨੇ ਤੇ ਅੱਜ ਆ ਗਏ ਨੇ, ਉਹ ਗੱਲ ਕੀ ਹੈ? ਚਲੋ ਥੱਲੇ। ਫਿਰ ਤੁਸੀਂ ਸੱਚ ਦਾ ਫੇਰ ਵੀ ਨਹੀਂ ਪ੍ਰਚਾਰ ਸਕਣਾ, ਚੌਧਰ ਤਾਂ ਫਿਰ ਸੱਚ ਪ੍ਰਚਾਰ ਨਾਲ ਦੀ ਆ ਜਾਣੀ ਹੈ, ਤੁਹਾਡੀ ਫੇਰ ਵੀ ਗਈ। ਕਿਉਂ ਸੱਚ ਫਿਰ ਪ੍ਰਚਾਰ ਨੂੰ ਟਾਈਮ ਲੈਣਾ ਪਊ ਤੁਹਾਨੂੰ, ਨਾ ਤੁਹਾਨੂੰ ਲੋੜ ਹੀ ਨਹੀਂ ਹੈ, ਤੁਹਾਡੇ ਅੰਦਰ ਪ੍ਰੇਮ ਹੀ ਨਹੀਂ ਹੈ, ਪਹਿਲਾਂ ਤੁਹਾਡਾ ਮਨ ਹੀ ਨਹੀਂ ਮੰਨਣਾ, ਕਿਹੜੇ ਮੂੰਹ ਨਾਲ ਕਹੋਗੇ ਉਹ ਗੱਲਾਂ ਰੱਦ? ਅਗਲਾ ਪੁੱਛੂ ਕੱਲ੍ਹ ਤਾਂ ਆ ਕਹਿੰਦਾ ਸੀ, ਅੱਜ ਆ ਗਏ ਨੇ। ਉਹ ਦੇਖਿਆ ਨਾ, ਉਹ ਜਦੋਂ ਮੈਂ ਨਾਮ ਤੇ ਉਹ ਲੇਖ ਲਿਖਿਆ, ਉਹ ਜਿਹੜਾ ਸੀ ਆਹ ਤਲਵਾੜਾ ਜੋਗਿੰਦਰ ਸਿੰਘ, ਉਹਨੇ ਚਮਕੌਰ ਸਿੰਘ ਨੂੰ ਉੱਥੇ ਪੇਸ਼ੀ ਪਾ ਲਈ ਵੀ ਆਹ ਕੀ ਲਿਖਿਆ ਤੈਂ? ਉਹ ਕਹਿੰਦਾ ਲੇਖ ਲਿਖਿਆ ਨਾਮ ਤੇ। ਉਹ ਜਿਹੜੇ ਬੰਦੇ ਨੇ ਵੀ ਲਿਖਿਆ, ਉਹਨੇ Gurbani ਦੇ ਪ੍ਰਮਾਣ ਦੇ ਕੇ ਲਿਖਿਆ। ਜੇ ਤੁਸੀਂ ਕਹਿੰਦੇ ਹੋ ਗਲਤ ਹੈ, ਤੂੰ ਲੇਖ ਲਿਖ ਦੇ, ਮੈਂ ਤੇਰਾ ਛਾਪ ਦਿੰਦਾ, ਸੰਗਤ ਫੈਸਲਾ ਕਰ ਦੂ। ਕਹਿੰਦਾ ਨਹੀਂ ਨਹੀਂ, ਉਹ ਤਾਂ ਠੀਕ ਹੈ, ਉਹ ਪਰ ਇਹ ਕਿਉਂ ਲਿਖਿਆ? ਉਹ ਕਹਿੰਦਾ ਹੁਣ Gurbani ਦਾ ਨਾਮ ਹੈ ਜਿਹੜਾ, Gurbani ਜਿਹਨੂੰ ਸਿਮਰਨ ਮੰਨਿਆ, Gurbani ਜਿਹਨੂੰ ਜਪ ਮੰਨਿਆ, Gurbani ਜਿਹਨੂੰ ਤਪ ਮੰਨਿਆ, ਉਹਦੇ ਮੈਨੂੰ ਵਿਆਖਿਆ ਨਹੀਂ ਸੀ ਮਿਲ ਰਹੀ। ਮੈਂ ਆਪਣੇ ਉਹਦੇ ਵਿੱਚ ਛਾਪਤਾ Gurmat ਪ੍ਰਕਾਸ਼ 'ਚ ਵੀ ਇਹਨਾਂ ਲਫ਼ਜ਼ਾਂ ਦੀ ਵਿਆਖਿਆ ਨਹੀਂ ਮਿਲ ਰਹੀ ਸਾਨੂੰ ਇੱਥੋਂ। ਉਹ ਬੰਦੇ ਨੇ ਆ ਕੇ ਸਾਨੂੰ ਮਿਲ ਕੇ ਵਿਆਖਿਆ ਛਾਪਤੀ, ਸਾਡੀ ਤਸੱਲੀ ਹੋ ਗਈ।
ਤੇ ਤੂੰ ਦੱਸ ਜੇ ਗਲਤ ਹੈ, ਜਾਂ ਤੈਨੂੰ ਬੁਲਾ ਲੈਣਾ, ਇੱਥੇ ਡਿਬੇਟ ਕਰ ਲੈ। ਡਿਬੇਟ ਕੌਣ ਕਰ? ਝੂਠਾ ਡਿਬੇਟ ਕਰਦਾ ਹੁੰਦਾ, ਝੂਠੇ ਸੀ। ਫਿਰ ਉਹ ਕਹਿੰਦਾ ਬਈ ਤੂੰ ਲਿਖ ਕੇ ਦੇ ਦੇ, ਮੈਂ ਛਾਪ ਦਿੰਦਾ, ਸੰਗਤ ਆਪੇ ਫੈਸਲਾ ਕਰ ਲੂ। ਉਹ ਵੀ ਨਹੀਂ ਮੰਨਿਆ। ਫਿਰ ਉਹਦੀ ਬਦਲੀ ਕਰਤੀ, ਇਹ ਤੋਂ ਬਦਲ ਦੋ। ਕਿਉਂ? ਵੋਟਾਂ ਸੀ, ਲੇਖ ਬੰਦ ਕਰਤੇ। ਪਰ ਮੈਂ ਤਾਂ ਬਹੁਤ, ਉਹ ਕਹਿੰਦਾ ਕਿਵੇਂ ਮੰਨ ਲਈਏ, 60 ਸਾਲ ਹੋ ਗਏ ਸਾਨੂੰ ਵਾਹਿਗੁਰੂ ਵਾਹਿਗੁਰੂ ਕਰਾਉਂਦਿਆਂ ਨੂੰ, ਅੱਜ ਕਿਹੜੇ ਮੂੰਹ ਨਾਲ ਮੰਨ ਲਈਏ? ਆਹ ਰੱਬ ਸੱਪ ਹੈ, ਹੁਣ ਕਿਹੜੇ ਮੂੰਹ ਨਾਲ ਮੰਨ ਲੈਣ? ਗੱਲ ਪਤਾ ਵੀ ਗਲਤ ਹੈ, ਮੰਨਦੇ ਨੇ ਵੀ ਗਲਤ ਹੈ।
2 ਕਰੋੜ ਦਾ ਲਿਟਰੇਚਰ ਕਿੱਥੇ ਗਿਆ?
ਸ਼੍ਰੋਮਣੀ ਕਮੇਟੀ ਨੇ ਮੰਨ ਲਿਆ ਗਲਤ ਪ੍ਰਚਾਰ ਹੁੰਦਾ ਹੈ 2018 ਚ। ਉਹ ਗੱਲ ਡਿਸਕਸ ਅੱਜ ਨਹੀਂ ਹੁੰਦੀ ਬਈ ਭਾਈ ਤੁਸੀਂ ਕਹਿੰਦੇ Gurmat ਦਾ ਪ੍ਰਚਾਰ ਗਲਤ ਹੋ ਰਿਹਾ ਹੈ, ਆਪਾਂ ਉਹਨੂੰ ਠੀਕ ਕਰ ਲਈਏ ਪਹਿਲਾਂ ਤਾਂ। ਉਹਦਾ ਕਿਸੇ ਨੂੰ ਫਿਕਰ ਨਹੀਂ, ਇਕੱਠੇ ਹੋ ਕੇ ਰਾਜ ਖੋਹ ਲਈਏ। ਆਏ ਤੁਸੀਂ ਇਕੱਠੇ ਹੀ ਨਹੀਂ ਹੋ ਸਕਦੇ ਜਿੰਨਾ ਚਿਰ Gurmat ਨਹੀਂ ਆਉਂਦੇ, ਇੱਕ ਦੂਜੇ ਤੇ ਭਰੋਸਾ ਨਹੀਂ ਹੋਣਾ ਤੁਹਾਡਾ। ਜ਼ੋਰ ਲਾ ਲਓ ਜਿੰਨਾ ਮਰਜ਼ੀ, ਅੰਦਰ ਤਾਂ ਸਭ ਦੇ ਪਾਪ ਹੈ, ਧੜੇਬੰਦੀ ਹੈ। ਮੈਂ ਦੂਏ ਨੂੰ ਠਿੱਬੀ ਲਾਦਾ, ਦੂਆ ਕਹਿੰਦਾ ਮੈਂ ਦੂਏ ਨੂੰ ਠਿੱਬੀ ਲਾਦਾ। ਹੁਣ ਇਹ ਹੈ ਵੀ ਸਾਰੇ ਹੀ ਭਾਈ ਹਮਾਮ ਚ ਨੰਗੇ ਆ, ਜਾਂ ਤਾਂ ਸਾਰੇ ਹੀ ਖਾਰਜ ਆ, ਅਸਲ ਦੇ ਵਿੱਚ ਤਾਂ ਸਾਰੇ ਹੀ ਖਾਰਜ ਆ ਆਪਾਂ Sikhi ਤੋਂ। ਕਰ ਲਈ ਉਹ ਗੱਲ ਬੈਠ ਕੇ ਸਲਾਹ ਅੰਦਰ, ਪਤਾ ਹੀ ਆ ਸਭ ਨੂੰ।